ਹੁਣ ਆਪਾਂ ਸਵੈੰਭੂ ਮੰਦਿਰ ਆ ਜਿਹੜਾ, ਉਹਦੇ ਵਿੱਚ ਐਂਟਰੀ ਕਰਨ ਲੱਗਿਆ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ। ਆ ਦੇਖੋ, ਜਿਹੜੇ ਵੀ ਕੁਛ ਆਉਂਦੇ ਨੇ ਇੱਥੇ ਸਭ ਤੋਂ ਪਹਿਲਾਂ ਇਹਨੂੰ ਘੁਮਾਉਂਦੇ ਆ। ਇਹਨਾਂ ਦੀ ਲੋਕਾਂ ਦੀ ਇਹ ਪਰੰਪਰਾ ਕਿ ਇਹਨੂੰ ਘੁਮਾ ਕੇ ਚੱਲਦੇ ਆ। ਅੱਗੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਮੂਹਰੇ ਬਾਜ਼ਾਰ ਵੀ ਆ ਤੇ ਇੱਥੋਂ ਚੜ੍ਹਾਈ ਚੜ੍ਹ ਕੇ ਜਿਹੜਾ ਸ਼ੰਭੂ ਮੰਦਿਰ ਦੇ ਅੰਦਰ ਐਂਟਰੀ ਹੋਣੀ ਹੈ। ਤੁਸੀਂ ਤਸਵੀਰਾਂ ਨੇਪਾਲ ਦੇ ਕਾਠਮੰਡੂ ਤੋਂ ਦੇਖ ਰਹੇ ਹੋ। ਕਾਠਮੰਡੂ ਦੀਆਂ ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਇੱਕ ਇੱਕ ਕਰਕੇ ਦਿਖਾਵਾਂਗੇ। ਇੱਧਰ ਬੁੱਧ ਪਾਰਕ ਕਹਿੰਦੇ ਆ, ਇਹਦੀਆਂ ਵੀ ਤੁਹਾਨੂੰ ਥੋੜ੍ਹੀ ਦੇਰ ਬਾਅਦ ਤਸਵੀਰਾਂ ਦਿਖਾਵਾਂਗੇ ਤੇ ਪਹਿਲਾਂ ਤੁਹਾਨੂੰ ਸ਼ੰਭੂ ਮੰਦਿਰ ਦੇ ਦਰਸ਼ਨ ਕਰਾਉਣੇ ਆ। ਆਪਾਂ ਜਦੋਂ ਭਾਰਤ ਦੇ ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਵੀ ਦੇਖਦੇ ਹਾਂ ਕਿ ਜਦੋਂ ਐਂਟਰੀ ਹੁੰਦੀ ਹੈ ਤਾਂ ਇੱਦਾਂ ਦੀ ਬਾਜ਼ਾਰ ਲੱਗੇ ਹੁੰਦੇ ਆ। ਨੇਪਾਲ ਆ, ਨੇਪਾਲ ਦੇ ਕਾਠਮੰਡੂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਉੱਦਾਂ ਹੀ ਜਿਹੜੀ ਮੰਦਿਰ ਦੀ ਐਂਟਰੀ ਆ ਉਹਦੇ ਵਿੱਚ ਬਾਜ਼ਾਰ ਲੱਗੇ। ਜ਼ਿਆਦਾ ਦੇਖੋਗੇ ਤਸਵੀਰਾਂ ਇੱਥੇ ਦੀਆਂ ਤਾਂ ਬਹੁਤੀਆਂ ਜਿਹੜੀਆਂ ਲੇਡੀਜ਼ ਨੇ ਉਹ ਇੱਥੇ ਕੰਮ ਕਰਦੀਆਂ ਨੇ, ਦੁਕਾਨਾਂ ਚਲਾਉਂਦੀਆਂ ਨੇ ਜਿਹੜੀਆਂ ਲੇਡੀਜ਼ ਬਹੁਤੀਆਂ ਨੇ। ਇਸ ਮੰਦਿਰ ਦੇ ਐਂਟਰੀ ਦੇ ਉੱਤੇ ਦੇਖੋਗੇ ਵੱਡੇ ਵੱਡੇ ਉੱਚੇ ਉੱਚੇ ਝੀਲ ਦੇ ਦਰਖਤ ਦੇਖੋਗੇ ਤੁਸੀਂ, ਜਿਹੜੇ ਆਪਾਂ ਜਦੋਂ ਹਿਮਾਚਲ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਦੇਖਦੇ ਹੁੰਦੇ ਆ ਇੱਦਾਂ ਦੇ ਦਰਖਤ ਜਿਹੜੇ ਇਸ ਮੰਦਿਰ ਦੀ ਐਂਟਰੀ ਦੇ ਉੱਤੇ ਹੈਗੇ ਨੇ। ਜਿੱਥੇ ਭਾਰਤ ਦੇ ਮੰਦਿਰਾਂ ਦੇ ਵਿੱਚ ਆ ਮੌਂਕੀ ਆਪਾਂ ਦੇਖਦੇ ਹੁੰਦੇ ਆ ਕਿ ਉੱਥੇ ਵੀ ਨੇ। ਨੇਪਾਲ ਆ ਜਿਹੜਾ ਸਹੀ ਅਸਲ ਸਨਾਤਨ ਧਰਮ ਦਾ ਹੀ ਕੇਂਦਰ ਬਿੰਦੂ ਨੂੰ ਕਿਹਾ ਜਾਂਦਾ। ਬਹੁਤਾ ਜਿਹੜੇ ਇੱਥੇ ਦੇ ਲੋਕ ਨੇ Hindu ਧਰਮ ਨਾਲ ਹੀ ਰਿਲੇਟਡ ਨੇ। ਇਹ ਦੇਖ ਸਕਦੇ ਹੋ ਮੰਦਿਰ ਦੀਆਂ ਤੁਹਾਨੂੰ ਉੱਤੇ ਜਾ ਕੇ ਤਸਵੀਰਾਂ ਦਿਖਾਉਣੀਆਂ ਨੇ, ਮੌਂਕੀ ਵੀ ਨੇ। ਤੇ ਆਹ ਤਸਵੀਰਾਂ ਤੁਸੀਂ ਸ਼ੰਭੂ ਮੰਦਿਰ ਤੇ ਐਂਟਰੀ ਦੀਆਂ ਦੇਖ ਰਹੇ ਹੋ। ਕਿਵੇਂ ਦੇਖ ਰਹੇ ਹੋ ਸਟਾਲ ਲੱਗੇ ਹੋਏ ਨੇ, ਜਿਹੜੇ ਇੱਥੇ ਦੀਆਂ ਲੇਡੀਜ਼ ਨੇ ਜਾਂ ਲੋਕਾਂ ਨੇ ਆਪਣੇ ਸਮਾਨ ਦੇ ਸਟਾਲ ਲਗਾਏ ਹੋਏ ਹੈਗੇ ਆ। ਜਿਹੜਾ ਕਾਠਮੰਡੂ ਹੈ ਪਹਾੜੀ ਸ਼ਹਿਰ ਹੈ, ਤਾਂ ਜਦੋਂ ਆਪਾਂ ਮੰਦਿਰ ਦੇ ਉੱਪਰ ਜਾਣਾ ਤਾਂ ਵੀ ਆ ਜਿਹੜੀ ਉਚਾਈ ਹੈ, ਜਾਣੀ ਕਿ ਪੌੜੀਆਂ ਦੇ ਉੱਤੋਂ ਤੇ ਉਹ ਦੂਜੇ ਉਚਾਈ ਦੇ ਉੱਤੇ ਮੰਦਿਰ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਉਂਕਿ ਪਹਾੜੀ ਸ਼ਹਿਰ ਹੈ ਕਾਠਮੰਡੂ, ਆਸੇ-ਪਾਸੇ ਸਾਰੀਆਂ ਪਹਾੜੀਆਂ ਨੇ ਤੇ ਉੱਪਰ ਜਾ ਕੇ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਮੰਦਿਰ ਦੇ। ਜਿੱਥੇ ਆਪਾਂ ਭਾਰਤ ਦੇ ਵਿੱਚ ਦੇਖਦੇ ਹਾਂ ਕਿ ਗਰੀਬਾਂ ਲੋਕਾਂ ਦੀ ਸੇਵਾ, ਦੇਖੋ ਇਹ ਵੀ ਲੋੜਵੰਦ ਬੱਚਿਆਂ ਦੇ ਲਈ ਜਿਹੜੀ ਡੋਨੇਸ਼ਨ ਇਕੱਠੀ ਕੀਤੀ ਜਾ ਰਹੀ ਹੈ, ਕਿਉਂਕਿ ਆਸ਼ਰਮ ਚਲਾਉਂਦੇ ਹੋਣਗੇ। ਤੇ ਸਾਡੇ ਆਪਣੇ ਭਾਰਤ ਦੇ ਵਿੱਚ ਵੀ ਹੱਥ ਰੇਖਾ, ਜਿੱਥੇ ਭਾਰਤ ਦੇ ਵਿੱਚ ਵੀ ਪੰਡਤ ਬੈਠੇ ਹੁੰਦੇ ਹੱਥ ਰੇਖਾ ਦੇਖਣ ਦੇ ਵਿੱਚ, ਤੇ ਨੇਪਾਲ ਦੇ ਵਿੱਚ ਵੀ ਤੁਹਾਨੂੰ ਮਿਲ ਜਾਣੇ ਆ ਜੇ ਤੁਸੀਂ ਇਹਨਾਂ ਤੋਂ ਆਪਣਾ ਭਵਿੱਖ ਪੁੱਛਣਾ ਤਾਂ ਹਸਤ ਰੇਖਾ ਇਹ ਦੇਖਦੇ ਆ। ਮੰਦਿਰ ਦੇ ਬਾਹਰ ਬੈਠਿਆ ਤੁਹਾਨੂੰ ਮੰਦਿਰ ਦੇ ਅੰਦਰ ਦੀਆਂ ਵੀ ਜਾ ਕੇ ਤਸਵੀਰਾਂ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਸ਼ੰਭੂ ਮੰਦਿਰ ਦੇ ਵਿੱਚ ਅਸੀਂ ਜਿਹੜੀ ਇਹ ਚੜ੍ਹਾਈ ਚੜ੍ਹ ਕੇ ਥੋੜ੍ਹੀ ਜਿਹੀ ਸੀਗੀ ਉਹ ਆ ਚੁੱਕੇ ਹਾਂ ਤੇ ਉੱਪਰ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਤੇ ਆਹ ਥੱਲੇ ਤੁਸੀਂ ਦੇਖ ਸਕਦੇ ਹੋ ਕਿ ਉਹ ਥੱਲੇ ਵਾਲਾ ਰੋਡ ਹੈ ਜਿੱਥੋਂ ਚੜ੍ਹ ਕੇ ਉੱਪਰ ਆਇਆ ਜਾਂਦਾ ਤੇ ਉੱਪਰ ਜਾ ਕੇ ਦਰਸ਼ਨ ਕੀਤੇ ਜਾਂਦੇ ਆ। ਹਾਲੇ ਅਸੀਂ ਹਾਫ ਦੇ ਵਿੱਚ ਆਏ ਹਾਂ, ਹਾਫ ਹਲੇ ਹੋਰ ਉੱਪਰ ਨੂੰ ਜਾਣਾ ਜਿੱਥੇ ਮੰਦਿਰ ਬਣਿਆ ਹੋਇਆ। ਸ਼ੰਭੂ ਮੰਦਿਰ ਦਾ ਜਿਹੜਾ ਮੁੱਖ ਗੇਟ ਆ, ਉਹਦੇ ਉੱਤੇ ਮੁੱਖ ਦਵਾਰ ਕਹਿ ਸਕਦੇ ਹਾਂ, ਉੱਥੇ ਆਪਾਂ ਪਹੁੰਚ ਚੁੱਕੇ ਹਾਂ। ਤੁਹਾਨੂੰ ਦਿਖਾ ਰਹੇ ਹਾਂ ਕਿੰਨਾ ਸ਼ਾਨਦਾਰ ਦੇਖੋ ਗੇਟ ਆ ਜਿਹੜੀ, ਕਿੰਨਾ ਕੈਸੀ ਕਾਰੀਗਰੀ ਕੀਤੀ ਹੋਈ ਹੈ ਇਸ ਗੇਟ ਦੇ ਉੱਤੇ। ਇਸ ਗੇਟ ਦੇ ਰਾਹੀਂ, ਪੌੜੀਆਂ ਦੇ ਰਾਹੀਂ ਆਪਾਂ ਹੁਣ ਉੱਪਰ ਚੱਲਾਂਗੇ, ਜਿੱਥੇ ਤੁਹਾਨੂੰ ਮੰਦਿਰ ਦੇ ਅੰਦਰਲੇ ਦਰਸ਼ਨ ਵੀ ਕਰਾਉਣੇ ਆ। ਇਹ ਮੇਨ ਗੇਟ ਹੈ ਸ਼ੰਭੂ ਮੰਦਿਰ ਦਾ, ਜਿਹੜਾ ਨੇਪਾਲ ਦੇ ਕਾਠਮੰਡੂ ਦੇ ਵਿੱਚ ਹੈ। ਮੰਦਿਰ ਦੀ ਐਂਟਰੀ ਦੇ ਨਾਲ ਹੀ ਬੁੱਧਾ ਜੀ ਦੀ ਤਸਵੀਰ ਹੈ, ਇੱਧਰ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਪਾਣੀ ਦੇ ਵਿੱਚ ਜਿਹੜੀ ਬੁੱਧਾ ਜੀ ਦੀ ਤਸਵੀਰ ਬੁੱਧਾ ਜੀ ਦੀ ਲੱਗੀ ਹੋਈ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜਿਹੜੇ ਇਹ ਬੁੱਧ ਧਰਮ ਤੇ ਹਿੰਦੂ ਧਰਮ ਦਾ ਜਿਹੜਾ ਸਾਂਝਾ ਸਥਾਨ ਇਹਨੂੰ ਕਿਹਾ ਜਾ ਰਿਹਾ। ਸ਼ੰਭੂ ਜਿਹੜਾ ਮੰਦਿਰ ਆ, ਦੇਖ ਸਕਦੇ ਹੋ ਤਸਵੀਰਾਂ, ਜਿਹੜਾ ਇਹਨਾਂ ਦੇ ਪ੍ਰਬੰਧਕ ਨੇ, ਇੱਥੇ ਪ੍ਰਬੰਧਕ ਨੇ ਜਿਹੜੇ ਇਸ ਮੰਦਿਰ ਦਾ ਸਾਰੇ ਪ੍ਰਬੰਧ ਕਰਦੇ ਨੇ। ਇੱਥੋਂ ਸਾਰੇ ਜੇ ਕਿਸੇ ਨੂੰ ਕੋਈ ਬਾਹਰੋਂ ਕੋਈ ਬੰਦਾ ਆਉਂਦਾ, ਵਿਅਕਤੀ ਬਾਹਰਲੇ ਦੇਸ਼ ਚੋਂ, ਉਹਨੂੰ ਕੋਈ ਦਿੱਕਤ ਆਉਂਦੀ ਆ, ਪ੍ਰੋਬਲਮ ਆਉਂਦੀ ਆ, ਤਾਂ ਇਹ ਲੋਕ ਤੁਰੰਤ ਉਸ ਦਾ ਹੱਲ ਕਰਦੇ ਨੇ। ਤੁਸੀਂ ਕਾਠਮੰਡੂ ਦੇ ਵਿੱਚ ਸ਼ੰਭੂ ਮੰਦਿਰ ਹੈ ਜਿਹੜਾ ਹਿੰਦੂ ਤੇ ਬੁੱਧ ਧਰਮ ਦਾ ਜਿਹੜਾ ਸਾਂਝਾ ਸਥਾਨ ਹੈ, ਉਹਦੀਆਂ ਤਸਵੀਰਾਂ ਵੇਖ ਰਹੇ। ਜਿਹੜੇ ਮੰਕੀ ਬਹੁਤ ਨੇ, ਆਹ ਦੇਖੋ ਤੇ ਜਿਵੇਂ ਤੁਸੀਂ ਹਰ ਜਿਹੜਾ ਪ੍ਰਮਾਤਮਾ ਨੇ ਜਿਹਨੂੰ ਜਨਮ ਦਿੱਤਾ, ਉਹਨੂੰ ਇੱਕ ਮੱਤ ਅਕਲ ਵੀ ਦਿੱਤੀ ਹੈ ਕਿ ਉਹਨੇ ਕਿਵੇਂ ਪਾਣੀ ਪੀਣਾ, ਖਾਣਾ ਕੀ ਹੈ। ਮੰਦਿਰ ਦੇ ਉੱਤੇ ਆ ਦੇਖੋ ਕਾਠਮੰਡੂ ਸ਼ਹਿਰ ਦੀਆਂ ਜਿਹੜੀਆਂ ਪੂਰੀਆਂ ਤਸਵੀਰਾਂ, ਪਹਾੜ ਦੇ ਉੱਤੇ ਵਸਿਆ ਹੋਇਆ, ਤੁਹਾਨੂੰ ਤਸਵੀਰਾਂ ਨਜ਼ਰ ਆ ਜਾਣੀਆਂ। ਦੇਖੋ ਮੰਦਿਰ ਦੇ ਉੱਪਰੋਂ ਹੀ। ਜਦੋਂ ਆਪਾਂ ਭਾਰਤ ਦੇ ਵਿੱਚ ਜਾਂਦੇ ਹਾਂ, ਜੈਪੁਰ ਵੱਲ ਜਾਂਦੇ ਹਾਂ, ਤਾਂ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਬਹੁਤ ਮਿਲਦੀਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿਹੜਾ ਨੇਪਾਲ ਦੇ ਮੰਦਿਰ ਦੇ ਵਿੱਚੋਂ ਆਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਕਾਠਮੰਡੂ ਦਾ, ਇਹ ਕਾਠਮੰਡੂ ਦੇ ਵਿੱਚ ਮੰਦਿਰ ਹੈ, ਬੁੱਧ ਤੇ ਹਿੰਦੂ ਧਰਮ ਦਾ ਸਾਂਝਾ ਸਥਾਨ ਇਸ ਨੂੰ ਕਿਹਾ ਜਾਂਦਾ। ਆਹ ਦੇਖ ਸਕਦੇ ਹੋ ਕਿੰਨੀਆਂ ਸ਼ਾਨਦਾਰ ਜਿਹੜੀਆਂ ਇੱਥੇ ਚੀਜ਼ਾਂ ਪਈਆਂ ਨੇ, ਤਾਂਬੇ ਦੀਆਂ, ਪਿੱਤਲ ਦੀਆਂ, ਕਾਂਸੀ ਦੀਆਂ। ਜਦੋਂ ਇਸ ਮੰਦਿਰ ਦੇ ਵਿੱਚ ਤੁਸੀਂ ਐਂਟਰੀ ਕਰਨੀ ਆ, ਤੁਹਾਨੂੰ ਪੁਰਾਤਨ ਜਿਹੜੀਆਂ ਮੂਰਤੀਆਂ ਮਿਲ ਜਾਣੀਆਂ ਇਹਦੇ 'ਚ ਤੁਸੀਂ ਦੇਖ ਸਕਦੇ ਹੋ। ਜਦੋਂ ਪੁਰਾਣੇ ਜ਼ਮਾਨਾ ਦੇ ਵਿੱਚ, ਅੱਜ ਕੱਲ੍ਹ ਤਾਂ ਤਕਨੀਕ ਬਹੁਤ ਵੱਧ ਗਈ ਆ, ਇੱਕ ਮਸ਼ੀਨਰੀ ਯੁੱਗ ਆ ਗਿਆ। ਤੁਸੀਂ ਇਹ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਨੇ ਸਿਰਫ ਆਪਾਂ ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ, ਛੈਣੀ ਦੇ ਨਾਲ ਇਹਦੀ ਖੁਦਾਈ ਕਰਕੇ ਕਿੰਨੀਆਂ ਸ਼ਾਨਦਾਰ ਇਹ ਮੂਰਤੀਆਂ ਤਿਆਰ ਕੀਤੀਆਂ ਗਈਆਂ ਨੇ। ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਨੇ, ਸ਼ੇਰ ਦੀ ਮੂਰਤੀ ਆ, ਇਹ ਦੇਖੋ ਕਿੰਨੇ ਸ਼ਾਨਦਾਰ ਬਣਾਈ ਗਈ ਹੈ ਕਿਸੇ ਨੇ ਜਦੋਂ ਪੁਰਾਣੇ ਜ਼ਮਾਨੇ 'ਚ, ਪਤਾ ਨਹੀਂ ਕਿੰਨੇ ਸੌ ਸਾਲ ਪਹਿਲਾਂ ਇਹ ਜਿਹੜੀ ਕਾਰਾਗਰੀ ਕੀਤੀ ਗਈ ਹੋਣੀ ਹੈ। ਬਿਲਕੁਲ ਹੱਥਾਂ ਦੇ ਨਾਲ ਦੇਖੋ ਕਿੰਨੀਆਂ ਸ਼ਾਨਦਾਰ ਜਿਹੜੀਆਂ ਨੇ ਇੱਥੇ ਮੂਰਤੀਆਂ ਬਣਾਈਆਂ ਗਈਆਂ ਨੇ। ਇੱਧਰ ਤੁਹਾਨੂੰ ਬਿਲਡਿੰਗ ਵੀ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਪੁਰਾਣੇ ਜ਼ਮਾਨੇ ਦੇ ਵਿੱਚ ਕਈ ਸੌ ਸਾਲ ਪੁਰਾਣਾ ਇਸ ਮੰਦਿਰ ਇਹਨੂੰ ਮੰਦਿਰ ਆ ਜਿਹੜਾ, ਉਦੋਂ ਕਿੰਨੀ ਹੱਥਾਂ ਦੀ ਕਾਰਾਗਰੀ ਸੀ ਕਿ ਜਿਹੜੇ ਲੋਕਾਂ ਨੇ ਇਹ ਤਿਆਰ ਕੀਤਾ ਹੋਊਗਾ, ਕਿੰਨੀ ਉਹਨਾਂ 'ਚ ਕਲਾ ਹੋਊਗੀ। ਇਹ ਦੇਖੋ ਕਿੰਨੀ ਸ਼ਾਨਦਾਰ ਜਿਹੜੀ ਬੁੱਧਾ ਜੀ ਦੀ ਤਸਵੀਰ, ਮੂਰਤੀ ਆ, ਉਦੋਂ ਕਿਸੇ ਨੇ ਹੱਥ ਦੇ ਨਾਲ ਤਿਆਰ ਕੀਤੀ ਹੋਣੀ ਹੈ। ਹੱਥ ਦੀ ਕਾਰੀਗਰੀ ਕਿੰਨੀ ਸ਼ਾਨਦਾਰ ਕਿਸ ਨੇ ਕੀਤੀ ਹੈ। ਦੇਖ ਸਕਦੇ ਹੋ ਕਿੰਨੀਆਂ ਸ਼ਾਨਦਾਰ ਜਿਹੜੀਆਂ ਪੁਰਾਤਨ ਚੀਜ਼ਾਂ ਦੀਆਂ ਇੱਥੇ ਦੁਕਾਨਾਂ ਨੇ ਜਿਹੜੀਆਂ ਤੁਹਾਨੂੰ ਮਿਲ ਜਾਣੀਆਂ, ਤਸਵੀਰਾਂ ਮਿਲ ਜਾਣੀਆਂ, ਬੁੱਧਾ ਜੀ ਦੇ ਪੋਸਟਰ ਮਿਲ ਜਾਣੇ ਆ, ਹੋਰ ਤੁਹਾਨੂੰ ਤਸਵੀਰਾਂ ਮਿਲ ਜਾਣੀਆਂ। ਭਾਵੇਂ ਇਹਨਾਂ ਨੇ ਲਿਖ ਕੇ ਲਾਇਆ ਭਾਈ ਫੋਟੋ ਖਿੱਚਣੀ ਮਨਾ, ਪਰ ਫਿਰ ਵੀ ਕਿਸੇ ਨੂੰ ਇੰਨਾ ਜ਼ਿਆਦਾ ਰੋਕਦੇ ਨਹੀਂ ਹੈਗੇ। ਤੁਸੀਂ ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਸ਼ਾਨਦਾਰ ਜਿਹੜੀਆਂ ਤਾਂਬੇ ਦੀਆਂ, ਪਿੱਤਲ ਦੀਆਂ, ਕਾਂਸੀ ਦੀਆਂ ਜਿਹੜੀਆਂ ਮੂਰਤੀਆਂ ਨੇ, ਕਿੰਨੀਆਂ ਸ਼ਾਨਦਾਰ ਜਿਹੜੀ ਕਾਰਾਗਰੀ ਕੀਤੀ ਹੋਈ ਹੈ। ਅੱਜ ਭਾਵੇਂ ਮਸ਼ੀਨੀ ਯੁੱਗ ਹੈ, ਪਰ ਫਿਰ ਵੀ ਇਹ ਹੱਥਾਂ ਦੇ ਨਾਲ ਵੀ ਤੁਹਾਨੂੰ ਜਿਹੜੀਆਂ ਪਹਿਲਾਂ ਨੇ ਮੂਰਤੀਆਂ ਦਿਖਾਈਆਂ ਸੀ।